ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਆਮਰਸ, ਜੋ ਕਿ ਇੱਕ ਗੁਜਰਾਤੀ ਡਿਸ਼ ਹੈ। ਗੁਜਰਾਤੀ ਲੋਕ ਇਹਨੂੰ ਬਣਾਉਂਦੇ ਆ ਤੇ ਪੂਰੀ ਦੇ ਨਾਲ ਖਾਂਦੇ ਆ, ਬਹੁਤ ਟੇਸਟੀ ਲੱਗਦੀ ਹੈ। ਪਰ ਅੱਜ ਆਪਾਂ ਸਿਰਫ ਆਮਰਸ ਹੀ ਬਣਾਵਾਂਗੇ। ਉਹਦੇ ਲਈ ਆਪਾਂ ਇੱਕ ਅੰਬ ਲੈ ਲਿਆ ਤੇ ਇਹਨੂੰ ਆਪਾਂ ਛਿੱਲ ਲਵਾਂਗੇ ਚੰਗੀ ਤਰ੍ਹਾਂ। ਛਿੱਲਣ ਤੋਂ ਬਾਅਦ ਇਹਦੇ ਬਰੀਕ ਬਰੀਕ ਟੁਕੜੇ ਕੱਟ ਲਾਂਗੇ, ਮੈਸ਼ ਕਰ ਲਾਂਗੇ। ਮਤਲਬ ਕਹਿਣ ਦਾ, ਇੱਕ ਬਾਉਲ ਲਵਾਂਗੇ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਕੱਟ ਕੇ ਮੈਸ਼ ਕਰਾਂਗੇ। ਅੰਬਾਂ ਦਾ ਸੀਜ਼ਨ ਹੈ ਤੇ ਛੇਤੀ ਇਹ ਖਤਮ ਵੀ ਹੋ ਜਾਂਦਾ, ਇਸ ਲਈ ਸੋਚਿਆ ਅੱਜ ਜ਼ਰੂਰ ਟਰਾਈ ਕਰਕੇ ਦੇਖੀਏ ਆਮਰਸ ਕਿੱਦਾਂ ਬਣਦਾ। ਬਣਾ ਕੇ ਦੇਖਿਆ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸੀ। ਸੋਚਿਆ ਤੇ ਵੀਡੀਓ ਜ਼ਰੂਰ ਸ਼ੇਅਰ ਕਰੀਏ। ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਤੇ ਤੁਸੀਂ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਰਹੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਬੱਚਿਆਂ ਨੂੰ ਇਹ ਰੈਸਪੀ ਬਹੁਤ ਵਧੀਆ ਲੱਗਦੀ ਹੈ ਤੇ ਜ਼ਰੂਰ ਬਣਾ ਕੇ ਦੇਖਿਓ। ਵੱਡਿਆਂ ਨੂੰ ਵੀ ਇਹ ਰੈਸਪੀ ਅੱਛੀ ਲੱਗਦੀ ਹੈ। ਤੇ ਆਪਾਂ ਅੰਬ ਕੱਟ ਲਏ ਆ ਤੇ ਹੁਣ ਇਹਦੇ ਵਿੱਚ ਇੱਕ ਚਮਚ ਬੂਰਾ ਖੰਡ ਦਾ ਪਾਵਾਂਗੇ। ਇਨਫ ਹੈ ਇੱਕ ਚਮਚ ਹੀ ਇੰਨੇ ਅੰਬ ਲਈ। ਤੇ ਹੁਣ ਆਪਾਂ ਇਹਨੂੰ ਮੈਸ਼ ਕਰਾਂਗੇ ਵਿਸਕਰ ਦੀ ਸਹਾਇਤਾ ਦੇ ਨਾਲ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਮੈਸ਼ ਕਰ ਲਾਂਗੇ। ਮੈਸ਼ ਕਰਨ ਤੋਂ ਬਾਅਦ ਇੱਕ ਹੋਰ ਇੰਗਰੀਡੀਐਂਟ ਇਹਦੇ ਵਿੱਚ ਪਾਵਾਂਗੇ। ਬੂਰਾ ਖੰਡ ਨੂੰ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ। ਮਲਾਈ ਦਾ ਇੱਕ ਚਮਚ ਹੀ ਬਹੁਤ ਹੈ ਇਹਦੇ ਵਿੱਚ, ਤੇ ਇਹਦੇ ਨਾਲ ਹੋਰ ਵੀ ਟੈਕਸਚਰ ਬਹੁਤ ਵਧੀਆ ਆ ਜਾਂਦਾ, ਸਮੂਥਨੈਸ ਹੋ ਜਾਂਦੀ ਹੈ ਤੇ ਟੇਸਟ ਵੀ ਹੋਰ ਵੀ ਵਧੀਆ ਹੋ ਜਾਂਦਾ। ਇਸ ਨੂੰ ਤੁਸੀਂ ਮਿਕਸੀ ਦੇ ਵਿੱਚ ਵੀ ਬਣਾ ਸਕਦੇ ਹੋ, ਬਟ ਆਪਾਂ ਅੱਜ ਇੱਥੇ ਵਿਸਕਰ ਨਾਲ ਹੀ ਬਣਾਵਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਕੇਸਰ ਦੇ ਕੁਝ ਧਾਗੇ ਪਾਵਾਂਗੇ। ਇਹਦੇ ਨਾਲ ਹੋਰ ਵੀ ਇਹਦਾ ਜਿਹੜਾ ਟੇਸਟ ਹੈ ਵੱਧ ਜੂਗਾ। ਅੰਬ ਦੇ ਵਿੱਚ ਕੇਸਰ ਦਾ ਟੇਸਟ ਬਹੁਤ ਵਧੀਆ ਲੱਗਦਾ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ ਤੇ ਤਿਆਰ ਹੈ ਆਮਰਸ। ਬਾਹਰ ਦੇ ਮਿਲਾਵਟ ਵਾਲੇ ਖਾਣੇ ਨਾਲੋਂ ਘਰ ਦਾ ਪਿਓਰ ਬਣਿਆ ਹੋਇਆ ਖਾਣਾ ਹੀ ਖਾਓ ਤੇ ਹੈਲਦੀ ਰਹੋ। ਤੁਸੀਂ ਦੇਖ ਰਹੇ ਹੋ Charanjit Kitchen ਤੇ ਪੇਜ ਨੂੰ ਫੋਲੋ ਕਰ ਲੈਣਾ ਫੇਸਬੁੱਕ ਤੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ।